ਡਾਕਟਰ ਸਾਹਿਬ, ਜਿਹੜੀ ਅਸੀਂ ਪਹਿਲੀ ਈਮੇਲ ਪੜ੍ਹਨ ਜਾ ਰਹੇ ਹਾਂ, ਉਹ ਆਈ ਹੈ ਜਰਨੈਲ ਸਿੰਘ ਕੋਲੀਆਂ ਜੀ ਦੀ। ਇਹਨਾਂ ਨੇ ਕੁਝ ਕੁਐਸਚਨ ਪੁੱਛੇ ਹਨ ਪੰਜਾਬੀਆਂ ਵੱਲੋਂ ਰਾਜਨੀਤਿਕ ਪਾਰਟੀਆਂ ਨੂੰ 2017 ਦੀਆਂ ਚੋਣਾਂ ਵਿੱਚ ਵੋਟਾਂ ਦੇਣ ਤੋਂ ਪਹਿਲਾਂ। ਪਹਿਲਾ ਹੈਗਾ ਕੁਐਸਚਨ ਇਹਨਾਂ ਦਾ, ਕੀ ਸਰਕਾਰ ਬਣਨ ਤੇ punjab ਵਿੱਚ ਆਨੰਦ ਮੈਰਿਜ ਐਕਟ ਲਾਗੂ ਕਰੋਗੇ? ਦੂਸਰਾ, ਕੀ ਸਰਕਾਰੀ ਦਫ਼ਤਰਾਂ ਵਿੱਚ ਸਿੱਖ ਤਿਉਹਾਰਾਂ ਦੀਆਂ ਛੁੱਟੀਆਂ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਲਾਗੂ ਕਰੋਗੇ? ਤੀਸਰਾ, ਕੀ ਜਾਤ ਪਾਤ ਨੂੰ ਖਤਮ ਕਰਨ ਲਈ ਜਨਮ, ਮੌਤ ਅਤੇ ਹੋਰ ਸਰਟੀਫਿਕੇਟਾਂ ਵਿੱਚੋਂ ਜਾਤ ਵਾਲਾ ਕਾਲਮ ਬੰਦ ਕਰੋਗੇ? ਚੌਥਾ, ਕੀ ਨਸ਼ਾ ਤਸਕਰਾਂ ਦੀ ਨਿਰਪੱਖ ਜਾਂਚ ਕਰਕੇ ਸਜ਼ਾਵਾਂ ਦਿਓਗੇ? ਪੰਜਵਾਂ, ਕੀ punjab ਵਿੱਚ ਤੰਬਾਕੂ, ਸ਼ਰਾਬ ਸਮੇਤ ਨਸ਼ਿਆਂ ਤੇ ਪਾਬੰਦੀ ਲਾਓਗੇ? ਛੇਵਾਂ, ਕੀ ਬੇਜ਼ਮੀਨੇ ਅਤੇ ਸਰਕਾਰੀ ਨੌਕਰੀ ਤੋਂ ਵਾਂਝੇ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਅਤੇ ਮੈਡੀਕਲ ਫ੍ਰੀ ਕਰੋਗੇ? ਸੱਤਵਾਂ, ਕੀ ਸਿੱਖਿਆ ਵਿੱਚ ਬਰਾਬਰਤਾ ਲਿਆਉਣ ਲਈ ਸਰਕਾਰੀ ਮੁਲਾਜ਼ਮਾਂ ਲਈ ਆਪਣੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣੇ ਲਾਜ਼ਮੀ ਕਰੋਗੇ? ਅੱਠਵਾਂ, ਕੀ ਹਰ ਮਹਿਕਮੇ ਦੇ ਸਰਕਾਰੀ ਕੰਮ ਨਿਸ਼ਚਿਤ ਸਮੇਂ ਤੇ ਨਾ ਕਰਨ ਵਾਲੇ ਅਧਿਕਾਰੀਆਂ ਤੇ ਕਾਰਵਾਈ ਕਰੋਗੇ? ਜੀ ਡਾਕਟਰ ਸਾਹਿਬ।
ਜਰਨੈਲ ਸਿੰਘ ਕੋਲੀਆਂ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹ ਸਾਨੂੰ ਅਕਸਰ ਲਿਖਦੇ ਰਹਿੰਦੇ ਨੇ, ਆਪਣੇ ਨਾਂ ਨਾਲੋਂ ਮੋਗਾ ਵੀ ਲਿਖਦੇ ਨੇ, ਆਪਣੇ ਪਿੰਡ ਨੂੰ ਉਹਨਾਂ ਨੇ ਨਹੀਂ ਭੁਲਾਇਆ।
ਜੀ
ਔਰ ਉਹਨਾਂ ਨੇ ਇੱਕ ਜਨਰਲ ਜਿਹਾ ਕ੍ਰਾਈਟੇਰੀਆ ਦਿੱਤਾ ਹੈ ਕਿ ਵੀ 2017 ਦੀਆਂ ਚੋਣਾਂ ਲਈ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ punjab ਦੇ ਵਿੱਚ ਸਿੱਖਾਂ ਦੀ ਜਾਂ punjab ਵਾਸੀਆਂ ਦੀ ਹਮਾਇਤ ਮੰਗਦੀਆਂ ਨੇ, ਉਹਨਾਂ ਦਾ ਇਹ ਕਹਿਣਾ ਵੀ ਇਹ ਸਵਾਲ ਉਹਨਾਂ ਨੂੰ ਪੋਜ਼ ਕੀਤੇ ਜਾਣ, ਪੁੱਛੇ ਜਾਣ।
ਜੀ।
ਇੱਕ ਉਹਨਾਂ ਨੇ ਆਨੰਦ ਮੈਰਿਜ ਐਕਟ, ਜਿਹਨੂੰ ਉਹ ਸਿੱਖ ਮੈਰਿਜ ਐਕਟ ਕਹਿਣਾ ਚਾਹੁੰਦੇ ਨੇ, ਕਿ ਭਾਈ ਉਸ ਦੀ ਹਮਾਇਤ ਕਰਨ, ਸਿੱਖ ਤਿਉਹਾਰ ਨਾਨਕਸ਼ਾਹੀ ਕੈਲੰਡਰ ਮੂਲ 2003 ਮੁਤਾਬਕ ਛੁੱਟੀਆਂ ਹੋਣ, ਜ਼ਾਤ ਪਾਤ ਖਤਮ ਕਰਨ ਲਈ ਜ਼ਾਤ ਦਾ ਕਾਲਮ ਜਿਹੜਾ ਹੈ ਜ਼ਾਤ ਪਾਤ ਦਾ ਇਹ ਖਤਮ ਕੀਤਾ ਜਾਏ, ਨਸ਼ਾ ਤਸਕਰਾਂ ਦੇ ਨਾਲ ਜਿਹੜਾ ਹੈ ਸਖਤੀ ਨਾਲ ਨਿਬੜਿਆ ਜਾਏ, ਤੰਬਾਕੂ ਸ਼ਰਾਬ ਦੇ ਉੱਤੇ ਮੁਕੰਮਲ ਪਾਬੰਦੀ ਹੋਏ, ਜਿਹੜੇ ਬੇਜ਼ਮੀਨੇ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਔਰ ਬਰਾਬਰੀ ਹਰ ਸਮਾਜ ਦੇ ਸ਼ੋਬੇ 'ਚ ਉਹਨਾਂ ਨੂੰ ਮਿਲੇ, ਔਰ ਸਰਕਾਰੀ ਸਕੂਲਾਂ ਦਾ ਸਟੈਂਡਰਡ ਵੀ ਉੱਚਾ ਹੋਏ ਔਰ ਉਹਦੇ 'ਚ ਦੂਸਰਿਆਂ ਦੇ ਬੱਚੇ ਵੀ ਪੜ੍ਹਨ।
ਜੀ।
ਔਰ ਅਖੀਰਲਾ ਕੀ ਸੀਗਾ ਨੁਕਤਾ?
ਐਂਡ ਵਾਲਾ ਸੀ ਕਿ ਹਰ ਮਹਿਕਮੇ ਦੇ ਸਰਕਾਰੀ ਕੰਮ ਨਿਸ਼ਚਿਤ ਸਮੇਂ ਤੇ ਨਾ ਕਰਨ ਵਾਲੇ ਅਧਿਕਾਰੀਆਂ ਤੇ ਕਾਰਵਾਈ ਕਰੋਗੇ?
ਹਾਂ, ਸੋ ਦੇਖੋ, ਹਾਲਾਂਕਿ ਚਲੋ ਕਈ ਵਾਰੀ ਇਹ ਹੁੰਦਾ ਵੀ ਤੁਸੀਂ ਸੀਮਤ ਦਾਇਰਾ ਕਾਰ ਦੇ ਵਿੱਚ ਉਹ ਟਾਸਕ ਦਿੰਦੇ ਹੋ ਕਿਸੇ ਨੂੰ ਕਿ ਜਿਹੜੀ ਡੂਏਬਲ ਹੋਏ।
ਜੀ।
ਮੈਂ ਇਹ ਸਮਝਦਾ ਵੀ ਇਹ ਠੀਕ ਹੈ ਕੁਛ ਇਹਦੇ ਚੋਂ ਸਿੱਖ ਮੈਰਿਜ ਐਕਟ ਦੇ ਮੁੱਦੇ ਤੇ ਜਿਵੇਂ ਧਰਮਵੀਰ ਗਾਂਧੀ ਜੇ ਹੁਣ ਜਿਵੇਂ ਆ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਇਹ ਆਮ ਆਦਮੀ ਪਾਰਟੀ ਦਾ ਬ੍ਰੇਕ ਅਵੇ ਗਰੁੱਪ ਹੈ, ਉਹਨਾਂ ਦਾ ਯੋਗਿੰਦਰ ਯਾਦਵ ਆਇਆ ਹੋਇਆ ਹੈ ਔਰ ਉੱਥੋਂ ਖਡੂਰ ਸਾਹਿਬ ਬਾਈ ਇਲੈਕਸ਼ਨ ਤੋਂ ਬਲਦੀਪ ਸਿੰਘ ਖੜਾ, ਉਹਦੀ ਹਮਾਇਤ ਕਰ ਰਹੇ ਨੇ। ਸੋ ਸੰਭਵ ਹੈ 2017 ਤੱਕ ਪਹੁੰਚਦੇ ਆ ਇਹ ਦੋ MP ਜਿਹੜੇ ਮੁੱਖ ਆਮ ਆਦਮੀ ਪਾਰਟੀ ਚੋਂ ਟੁੱਟੇ ਹੋਏ ਨੇ, ਹਰਿੰਦਰ ਸਿੰਘ ਖਾਲਸਾ ਔਰ ਧਰਮਵੀਰ ਗਾਂਧੀ ਆਪਣਾ ਫਰੰਟ ਫਲੋਟ ਕਰਨ, ਜਿਵੇਂ ਬਲਦੀਪ ਸਿੰਘ ਨੂੰ ਸਪੋਰਟ ਕਰ ਰਹੇ ਨੇ। ਸੋ ਉਹ ਤਾਂ ਕਹਿ ਹੀ ਸਕਦੇ ਨੇ ਕਿ ਜੀ ਅਸੀਂ ਤਾਂ ਪ੍ਰਾਈਵੇਟ ਮੈਂਬਰ ਬਿੱਲ ਲਿਆਂਦਾ ਹੈ ਜਿਹੜਾ ਸਿੱਖ ਮੈਰਿਜ ਐਕਟ ਦੇ ਉੱਤੇ।
ਜੀ
ਔਰ ਇਸੇ ਤਰ੍ਹਾਂ ਨਾਨਕਸ਼ਾਹੀ ਕੈਲੰਡਰ ਬਾਰੇ ਕੇਜਰੀਵਾਲ ਦੀ ਪਾਰਟੀ ਕਹਿ ਸਕਦੀ ਜੀ ਦਿੱਲੀ 'ਚ ਅਸੀਂ ਜਿਹੜੀ ਛੁੱਟੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਨ ਦੀ 24 ਨਵੰਬਰ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਕੀਤੀ। ਔਰ ਬਾਕੀ ਜਿਹੜੀਆਂ ਨੇ ਹੁਣ ਤਮਾਕੂ ਸ਼ਰਾਬ ਤੇ ਪਾਬੰਦੀ, ਇਹ ਤਾਂ ਜੇ ਹੁਣ ਤੁਸੀਂ ਭਾਰਤੀ ਸੰਵਿਧਾਨ ਦੇ ਥੱਲੇ ਗਵਰਨ ਹੁੰਦੇ ਹੋ ਔਰ ਭਾਰਤੀ ਸੰਵਿਧਾਨ ਜਿਹੜਾ ਉਹ ਤੁਹਾਨੂੰ ਵਪਾਰ ਦਾ ਦੂਜੇ ਦਾ ਹੱਕ ਦਿੰਦਾ ਹੈ, ਇਹ ਤਾਂ punjab 'ਚ ਤਾਂ ਪਾਬੰਦੀ ਕੀ ਲਾਉਣੀ ਹੈ। ਜਦੋਂ ਫੁੱਲ ਫਲੈਜਡ ਮੋਰਚਾ ਚੱਲਿਆ ਔਰ ਅਕਾਲੀਆਂ ਦੀ ਮੁੱਖ ਮੰਗ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏ, ਮਤਲਬ ਇਹ ਸੀ ਕਿ ਅੰਮ੍ਰਿਤਸਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਜਿਹੜਾ ਤਮਾਕੂ ਸ਼ਰਾਬ ਔਰ ਇਹਦੇ ਜੀਵਨ ਮਾਸ ਵੀ ਇਨਕਲੂਡ ਕੀਤਾ ਗਿਆ ਸੀ, ਉਸ ਤੇ ਪਾਬੰਦੀ ਹੋਏ।
ਜੀ
ਲੇਕਿਨ ਉਸ ਤੋਂ ਬਾਅਦ ਬਾਦਲ ਕਿੰਨੀ ਵਾਰੀ ਮੁੱਖ ਮੰਤਰੀ ਬਣਿਆ, ਉਦੋਂ ਤਾਂ ਚਲੋ ਹੋਇਆ ਜੀ ਇੰਦਰਾ ਗਾਂਧੀ ਨੇ ਮੰਨਿਆ ਨਹੀਂ ਮੰਨਿਆ। ਸੋ ਕੁੱਲ ਮਿਲਾ ਕੇ ਬਾਕੀ ਇਹ ਬੇਜ਼ਮੀਨਿਆਂ ਦੀ ਪੜ੍ਹਾਈ ਜਾਂ ਦੂਸਰੇ ਆਦਰਸ਼ ਚੰਗੇ ਨੇ, ਇਵੇਂ ਹੋਏ ਸਰਕਾਰੀ ਸਕੂਲਾਂ 'ਚ ਆਪਣੇ ਬੱਚੇ ਪੜ੍ਹਾਉਣ, ਉਹ ਜ਼ਾਤ ਪਾਤ ਨਾ ਹੋਏ, ਪਰ ਇਹ ਮੈਂ ਸਮਝਦਾ ਵੀ ਆਈਡੀਅਲ ਹੀ ਰਹਿ ਜਾਂਦੇ ਨੇ, ਕਿਉਂਕਿ ਦੇਖੋ ਸੁਸਾਇਟੀ ਦਾ ਬੇਸ ਕੀ ਹੈ, ਸੰਵਿਧਾਨ ਕੀ ਹੈ, ਉਸ ਦੀ ਜਿਵੇਂ ਲੈਟਰ ਐਂਡ ਸਪਿਰਿਟ ਦਾ ਹਾਲ ਸਾਹਮਣੇ ਹੈ ਵੀ ਹੁਣ ਜ਼ਾਤ ਪਾਤ ਜਿਹੜੀ ਹੈ ਉਹ ਪਹਿਲਾਂ ਉਹਦੇ ਤੋਂ ਅਸੀਂ ਛੁਟਕਾਰਾ ਨਹੀਂ ਪਾ ਸਕੇ।
ਜੀ
ਹੁਣ ਬੇਸ਼ੱਕ ਸਰਬੱਤ ਖਾਲਸਾ ਦੇ 13 ਮਤਿਆਂ ਚੋਂ ਇੱਕ ਮਤਾ ਸੀ ਕਿ ਭਾਈ ਪਿੰਡਾਂ ਦੇ ਵਿੱਚ ਸਾਂਝੇ ਸ਼ਮਸ਼ਾਨ ਘਾਟ ਹੋਣ ਔਰ ਗੁਰਦੁਆਰੇ ਜਿਹੜੇ ਨੇ ਉਹ ਨਹੀਂ ਹੋਣੇ ਚਾਹੀਦੇ, ਪਰ ਮੈਨੂੰ ਨਹੀਂ ਲੱਗਦਾ ਵੀ ਚਲੋ ਬਾਕੀ ਤਾਂ ਦੇਸ਼ ਧਰੋਹ ਬਣਾ ਕੇ ਚੁੱਪ ਕਰਾ ਦਿੱਤਾ ਹੈ, ਇਸ ਦੇ ਉੱਤੇ ਕਿਹਨੇ ਅਮਲ ਦਰਾਮਦ ਕੀਤਾ, ਕੋਈ ਸਾਹਮਣੇ ਨਹੀਂ ਆਇਆ।
ਜੀ ਜੀ
ਔਰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਬੀਤੇ ਦੇ ਵਿੱਚ ਵੀ ਨੇ, ਹਾਲਾਂ ਸਾਡੀ ਰਹਿਤ ਮਰਿਆਦਾ ਹੀ ਜ਼ਾਤ ਪਾਤ ਦੀ ਜਿਹੜੀ ਕੋਈ ਵੀ ਵੰਡ ਹੈ ਉਸ ਨੂੰ ਜਾਂ ਮਾਨਸਿਕਤਾ ਹੈ ਉਸ ਨੂੰ ਨਕਾਰਦੀ ਹੈ, ਪਰ ਅਕਾਲ ਤਖਤ ਤੋਂ ਇਸ ਪ੍ਰਥਾਏ ਹੁਕਮਨਾਮੇ ਹੁੰਦੇ ਰਹੇ ਨੇ ਸਮੇਂ-ਸਮੇਂ। ਲੇਕਿਨ ਜਿਹੜੀ ਸਾਡੀ ਪ੍ਰਵਿਰਤੀ ਹੈ ਹੁਣ ਉਹਦੇ 'ਚ ਕੋਈ ਪੋਲੀਟੀਕਲ ਪਾਰਟੀ ਕਹਿ ਵੀ ਦੇ ਕਿ ਜੀ ਅਸੀਂ ਜ਼ਾਤ ਪਾਤ ਖਤਮ ਕਰਾਂਗੇ, ਜਿਵੇਂ ਧਰਮਵੀਰ ਗਾਂਧੀ ਅਕਸਰ ਆਪਣਾ ਇਹ ਏਜੰਡਾ ਹੈ ਉਹ ਕਹਿੰਦਾ ਹੈ ਕਿ ਜੀ ਮੈਂ ਔਰ ਉਹ ਦਲਿਤ ਫੈਕਟਰ ਦੇ ਮੁੱਦੇ ਦੇ ਉੱਤੇ ਉਹ ਸਟੈਂਡ ਲੈਂਦਾ।
ਜੀ।
ਲੇਕਿਨ ਜਿਹੜੀ ਦੂਸਰੇ ਪਾਸੇ ਦੀ ਮਾਨਸਿਕਤਾ ਹੈ, ਜਦੋਂ ਅਸੀਂ ਰਾਜ ਭਾਗ ਦੀ ਗੱਲ ਕਰਦੇ ਹਾਂ, khalistan ਸਿਰਜਣ ਦੀ ਗੱਲ ਕਰਦੇ ਹਾਂ, ਸੋ ਇਹ ਮਹਿਜ਼ ਇੱਕ ਜਿਵੇਂ ਮੈਂ ਅਕਸਰ ਕਹਿੰਦਾ ਕਿ ਉਹ 12-14 ਜ਼ਿਲ੍ਹਿਆਂ ਦਾ ਇਹ ਕੋਈ ਯੂਟੋਪੀਅਨ ਲੈਂਡ ਨਹੀਂ ਹੈ। ਉਹਦੇ 'ਚ ਸਾਡਾ ਮਕਸਦ ਇਹੀ ਹੈ ਕਿ ਸਾਰਾ ਢਾਂਚਾ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਗੁਰਮਤਿ ਦੇ ਉੱਤੇ, ਔਰ ਇਹ ਵੀ ਨਹੀਂ ਹੈ ਵੀ ਉਹਦੇ 'ਚ ਕੋਈ ਇਸ ਕਿਸਮ ਦਾ ਜਾਦੂ ਹੋਏਗਾ ਕਿ ਇੱਕਦਮ ਹੋ ਜਾਏਗਾ, ਆਈਡੀਅਲੀ ਹੋਏਗਾ ਉਹ ਵੀ, ਲੇਕਿਨ ਘੱਟੋ ਘੱਟ ਸੰਵਿਧਾਨਕ ਤੌਰ ਤੇ ਅਸੀਂ ਜਿਹੜੀਆਂ ਜਿਵੇਂ khalistan ਦੇ ਐਲਾਨਨਾਮੇ 'ਚ ਹੈ ਕਿ ਭਾਈ ਜਿਹੜੀਆਂ ਅਸਮਾਨਤਾਵਾਂ ਨੇ ਜਾਂ ਜੇ ਕੋਈ ਵੀ ਵਖਰੇਵੇਂ ਦੀ ਲਾਈਨ ਹੈ, ਬਾਕੀ ਤਾਂ ਜਿਹੜੀ ਬਹੁ ਗਿਣਤੀ ਹੈ ਉਹਨਾਂ ਨੇ ਰੱਖਿਆ ਹੀ ਹੋਇਆ ਹੈ ਕਿ ਇੱਕ ਵਰਗ ਨੂੰ ਪੈਂਪਰ ਕਰਨ ਲਈ ਸਹੂਲਤਾਂ ਦੇ ਦਿਓ, ਜ਼ਿਆਦਾ ਰੌਲਾ ਪਾਉਣ ਉਹਨਾਂ ਨੂੰ OBC ਬਣਾ ਦਿਓ, ਹੋਰ ਜ਼ਿਆਦਾ ਰੌਲਾ ਪਾਉਣ ਉਹਨਾਂ ਨੂੰ ਕੋਈ ਖਾਸ ਰਿਜ਼ਰਵੇਸ਼ਨ ਦੇ ਦਿਓ।
ਜੀ ਜੀ।
ਸੋ ਇਹ ਜਿਹੜਾ ਸਾਰਾ ਹੀ ਬ੍ਰਾਹਮਣੀਕਲ ਨਿਜ਼ਾਮ ਹੈ ਜਿਹੜਾ ਕਿ ਡੋ ਦੇ ਉੱਤੇ ਹੈ ਕਿ ਭਾਈ ਦਾਨ ਦੇਣਾ ਔਰ ਦਾਨ ਲੈਣਾ, ਔਰ ਉਹਦੇ 'ਚ ਬਰਾਬਰੀ ਦੀ ਤਾਂ ਗੱਲ ਹੀ ਨਹੀਂ ਹੈ। ਅਸੀਂ ਜਦੋਂ ਸਿੱਖੀ ਕਨਸੈਪਟ ਦੀ ਗੱਲ ਕਰਦੇ ਸੀ, ਭਾਈ ਭਾਈ ਦੀ ਗੱਲ ਕਰਦੇ, ਵੰਡ ਕੇ ਛਕਣ ਦੀ ਗੱਲ ਕਰਦੇ। ਸੋ ਸਮਾਜਿਕ ਤੌਰ ਦੇ ਉੱਤੇ ਤਬਦੀਲੀ ਤਾਂ ਉਦੋਂ ਹੀ ਹੁੰਦੀ ਜੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਕ੍ਰੈਡਿਟ ਜਾਂਦਾ ਹੈ ਕਿ ਭਾਈ ਉਹਨਾਂ ਨੇ ਪਹਿਲਾ ਰਾਜ ਖਾਲਸਾ ਰਾਜ ਸਥਾਪਿਤ ਹੁੰਦਿਆਂ ਪਹਿਲਾ ਫਰਮਾਨ ਕੱਢਿਆ ਕਿ ਜ਼ਮੀਨ ਵਾਹੁਣ ਵਾਲਾ ਜ਼ਮੀਨ ਦਾ ਮਾਲਕ।
ਜੀ
ਉਹ ਹੈ ਤੁਹਾਡੇ ਕੋਲ ਤਾਕਤ, ਤੁਹਾਡੇ ਕੋਲ ਪੈਨ ਦੀ ਤਾਕਤ ਹੈ, ਤਲਵਾਰ ਦੀ ਤਾਕਤ ਹੈ, ਰਾਜਸੀ ਤਾਕਤ ਹੈ, ਤੁਸੀਂ ਲਾਗੂ ਕਰਦੇ ਹੋ। ਸੋ ਅਸੀਂ ਸਮਝਦੇ ਹਾਂ ਵੀ ਬ੍ਰਾਹਮਣੀਕਲ ਰਜੀਮ ਜਿੱਥੇ ਸਟੇਟਾਂ ਦੀਆਂ ਪਾਵਰਸ ਤਾਂ ਇੰਨੀਆਂ ਵੀ ਨਹੀਂ ਜਿੰਨੀਆਂ ਕਿ ਇੱਥੇ ਕਾਉਂਟੀਆਂ ਦੀਆਂ ਨੇ।
ਜੀ
ਸੋ ਇਹਨਾਂ ਦੇ ਕੋਲ ਕੀ ਹੈ? ਕੇਜਰੀਵਾਲ ਦਿੱਲੀ ਦੇ ਵਿੱਚ ਆ ਗਿਆ, ਕੀ ਉੱਥੇ ਤਬਦੀਲੀ ਕਰ ਲਈ? ਹਾਂਜੀ, ਠੀਕ ਹੈ, ਬਾਕੀਆਂ ਨੂੰ ਲੱਗਦਾ ਬਾਕੀਆਂ ਨਾਲੋਂ ਇਮਾਨਦਾਰ ਹੈ, ਗੱਡੀਆਂ ਚਲਾਤੀਆਂ, ਈਵਨ ਨੰਬਰ ਔਡ ਨੰਬਰ ਜੀ, ਜਿਹੜਾ ਉਹ ਐਨਵਾਇਰਮੈਂਟ ਸਾਫ਼ ਕਰਨਾ, ਫਿਰ ਹੁਣ ਵਾਪਸ ਵੀ ਲੈ ਲਿਆ ਕਿ ਜੀ ਹੁਣ ਲੋਕਾਂ ਤੇ ਛੱਡਤਾ ਵਲੰਟੀਅਰਲੀ।
ਜੀ ਜੀ
ਸੋ ਅਸੀਂ ਸਮਝਦੇ ਹਾਂ ਵੀ ਠੀਕ ਹੈ, ਲੋਕਾਂ ਨੂੰ ਇਹ ਚਰਚਾ ਕਰਨ ਦਿਓ, ਚੋਣਾਂ ਨੇ, ਕੀ ਹੋਏਗਾ। ਸਾਡੀ ਵੀ ਇਹ ਚਾਹਨਾ ਹੈ ਕਿ ਸਾਡੀਆਂ ਪੰਥਕ ਧਿਰਾਂ ਜਿਹੜੀਆਂ ਨੇ ਉਹ ਕੋਈ ਨਾ ਕੋਈ ਫਰੰਟ ਬਣਾ ਕੇ ਆਪਣੀ ਆਜ਼ਾਦੀ ਦੀ ਲੜਾਈ ਦੀ ਗੱਲ ਨੂੰ ਲਗਾਤਾਰਤਾ ਨਾਲ ਜਾਰੀ ਰੱਖਣ, ਪਰ ਇਹ ਸਿਸਟਮ ਟੁੱਟੇ ਬਿਨਾਂ ਜਿਹੜਾ ਹੈ ਬਿਲਕੁਲ ਤਹਿਸ ਨਹਿਸ ਜਦੋਂ ਤੱਕ ਇਹ ਸਿਸਟਮ ਨਹੀਂ ਹੁੰਦਾ, ਉਸ ਦੇ ਉੱਤੇ ਤੁਸੀਂ ਜਿਹੜਾ ਇਸ ਨੂੰ ਤੁਸੀਂ ਰਿਫਾਰਮ ਨਹੀਂ ਕਰ ਸਕਦੇ, ਨਾ ਹੀ ਕੋਈ ਸਟੇਟ ਦੇ ਵਿੱਚ ਜਿਹੜਾ ਕੋਈ ਬੈਠ ਕੇ ਰਿਫਾਰਮ ਕਰ ਸਕਦਾ।
ਜੀ
ਸੋ ਇਹਨਾਂ ਦਾ, ਜਰਨੈਲ ਸਿੰਘ ਕੋਲੀਆਂ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ। ਡਾਕਟਰ।